ਕਹਿੰਦੇ ਕਹਿੰਦੇ ਬੱਸ ਵਾਲੀ ਆ, ਬੱਸ ਵੀ ਲੈ।
ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਬੋਲੇ ਸੋ ਨਿਹਾਲ।
ਇਹ ਭੂਰੇ ਗਿੱਲ ਦੇ ਵਿੱਚ ਪਹੁੰਚੇ ਹੋ, ਬੱਸ ਨੂੰ ਹਰੀ ਝੰਡੀ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਅ, ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਆਪਣੇ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ, ਸਾਡੇ ਤਰਨਤਾਰਨ ਦੇ ਜੀਐਮ ਜਸਵਿੰਦਰ ਸਿੰਘ ਚਹਿਲ ਜੀ ਦਾ, ਜਿਨ੍ਹਾਂ ਨੇ ਆਪਣੇ ਨੇਕ ਹੱਥਾਂ ਦੇ ਨਾਲ ਇਹ ਉਪਰਾਲਾ ਕੀਤਾ। ਤੇ ਜਿੰਨੀ ਖੁਸ਼ੀ ਅੱਜ ਮੇਰੇ ਇਸ ਨਗਰ ਨੂੰ ਆ, ਪਿੰਡ ਭੂਰੇ ਵਾਲਿਆਂ ਨੂੰ ਆ, ਉਹ ਤੋਂ ਵੱਧ ਖੁਸ਼ੀ ਜਿਹੜੀ ਆ ਉਹ ਮੈਨੂੰ ਹੈ, ਕਿਉਂਕਿ ਬੜੀ ਦੇਰ ਤੋਂ ਇਸ ਨਗਰ ਦੀ ਡਿਮਾਂਡ ਸੀ ਕਿ ਸਾਡੀ ਜਿਹੜੀ ਕਨੈਕਟੀਵਿਟੀ ਹੈ ਉਹ ਪ੍ਰੋਪਰ ਨਹੀਂ ਹੈਗੀ। ਕਈ ਵਾਰ ਕਈ ਉਹ ਵੀ ਲੋਕ ਹੈਗੇ ਆ ਜਿਨ੍ਹਾਂ ਕੋਲ ਆਪਣਾ ਮੋਟਰਸਾਈਕਲ ਵੀ ਨਹੀਂ ਹੁੰਦਾ। ਕਈ ਵਾਰ ਇਹ ਹੈ ਕਿ ਜੇ ਕੋਈ ਮੋਟਰਸਾਈਕਲ ਹੈਗਾ ਵੀ ਉਹ ਪਰਿਵਾਰ ਦਾ ਕੋਈ ਜੀ ਲੈ ਕੇ ਗਿਆ, ਦੂਜੇ ਨੇ ਕਿਤੇ ਜਾਣਾ, ਉਹਨੂੰ ਬੜੀ ਮੁਸ਼ਕਲ ਆਉਂਦੀ ਆ। ਸਾਰੇ ਕੋਈ ਗੱਡੀਆਂ ਵਾਲੇ ਨਹੀਂ ਆ। ਕਈ ਵਾਰੀ ਇਹ ਵੀ ਆ ਕਿ ਇੱਕ ਪਰਿਵਾਰ ਦੇ ਮੈਂਬਰ ਨੇ ਜਾਣਾ ਹੈ, ਉਹਨੂੰ ਫਿਰ ਪੂਰੀ ਗੱਡੀ ਲੈ ਕੇ ਜਾਣਾ ਪੈਂਦਾ। ਸੋ ਇੱਕ ਜਦੋਂ ਪਬਲਿਕ ਟਰਾਂਸਪੋਰਟ ਸਸਤੀ ਵੀ ਪੈਂਦੀ ਹੈ ਤੇ ਦੂਸਰਾ ਇਹ ਹੈ ਕਿ ਆਪਾਂ ਸਮੇਂ ਸਿਰ ਜਿਹੜਾ ਉਹ ਆਪਣੇ ਜਿਹੜਾ ਸਾਡਾ ਕੋਈ ਸਟੇਸ਼ਨ ਹੈ ਜਿੱਥੇ ਜਾਣਾ ਚਾਹੁੰਦੇ ਆ ਉੱਥੇ ਪਹੁੰਚ ਸਕਦੇ ਆ। ਤੇ ਮੈਂ ਧੰਨਵਾਦ ਕਰਦਾ ਆਪਣੀ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਮੁੱਖ ਮੰਤਰੀ ਪੰਜਾਬ ਦਾ ਵੀ, ਜਿਨ੍ਹਾਂ ਨੇ ਸਾਨੂੰ ਸਾਡੇ ਹਲਕਾ ਖਡੂਰ ਸਾਹਿਬ ਦੇ ਵਿੱਚ ਹੁਣ ਤੱਕ ਛੇ ਤੋਂ ਸੱਤ ਬੱਸਾਂ ਜਿਹੜੀਆਂ ਨਵੇਂ ਰੂਟ ਆ ਜਿਹੜੇ ਉਹ ਚਲਾਏ ਨੇ, ਚਾਹੇ ਉਹ ਨਵੇਂ ਸੀ ਚਾਹੇ ਉਹ ਬੰਦ ਪਏ ਨੇ, ਉਹ ਰੂਟ ਚਲਾਏ ਆ ਤੇ ਬਹੁਤ ਹੀ ਇਹਦੇ ਨਾਲ ਜਨਤਾ ਨੂੰ ਆਉਣ ਜਾਣ ਦੇ ਵਿੱਚ ਜਿਹੜਾ ਉਹ ਸੁਖਾਲਾ ਹੋਇਆ।
ਬੀਆਰਟੀਸੀ ਦੀ ਬੱਸਾਂ ਦੇ ਵਿੱਚ ਕਿਰਾਏ ਜਿਹੜੇ ਵਧਾਏ ਗਏ ਨੇ, ਉਹਦਾ ਆਮ ਲੋਕਾਂ ਤੇ ਜਿਹੜਾ ਆ ਬੜਾ ਪ੍ਰਭਾਵ ਪੈ ਰਿਹਾ ਜੀ।
ਆ ਦੇਖੋ, ਗੱਲ ਇਹ ਹੈ ਕਿ ਇਹ ਸਰਕਾਰ ਦਾ ਫੈਸਲਾ ਹੈ ਸਰ, ਇਹ ਕੋਈ ਮੇਰਾ ਇੱਕ ਐਮਐਲਏ ਦਾ ਕੋਈ ਨਿੱਜੀ ਫੈਸਲਾ ਨਹੀਂ ਹੈਗਾ, ਸਰਕਾਰ ਦਾ ਫੈਸਲਾ ਹੈ। ਉਹਨਾਂ ਨੇ ਸੋਚ ਸਮਝ ਕੇ ਹੀ ਜਿਹੜਾ ਵਾ ਕੋਈ ਕੀਤਾ ਹੋਊਗਾ। ਦੂਜੀ ਗੱਲ ਇਹ ਹੈ ਕਿ ਫਿਰ ਵੀ ਪਬਲਿਕ ਟਰਾਂਸਪੋਰਟ ਜਿਹੜੀ ਆ ਉਹ ਸਸਤੀ ਪੈਂਦੀ, ਜਿੰਨਾ ਮਰਜ਼ੀ ਕਿਰਾਇਆ ਵਾਜੇ, ਕਿਉਂਕਿ ਇੱਕ ਜੇ ਇੱਕ ਬੰਦੇ ਨੇ ਮੋਟਰਸਾਈਕਲ ਤੇ ਜਾਣਾ, ਉਹਨੇ ਪੰਜਾਹ ਸੱਠ ਦਾ ਤੇਲ ਲਾ ਕੇ, ਸੱਤਰਾਂ ਦਾ ਤੇਲ ਲਾ ਕੇ ਆਉਣਾ ਹੈ। ਇੱਕ ਬੱਸ ਤੇ ਜਾਣਾ ਹੈ, ਆਪਾਂ ਨੂੰ ਕਿਰਾਇਆ ਵੀ ਘੱਟ ਪੈਂਦਾ। ਇੱਕ ਆਪਾਂ ਗੱਡੀ ਲੈ ਕੇ ਜਾਣਾ ਹੈ ਤਾਂ ਪੰਜ ਚਾਰ ਪੰਜ ਸੌ ਦਾ ਤੇਲ ਲੱਗ ਜਾਂਦਾ ਹੈ। ਫਿਰ ਵੀ ਪਬਲਿਕ ਟਰਾਂਸਪੋਰਟ ਜਿਹੜੀ ਉਹ ਸਸਤੀ ਪੈਂਦੀ ਹੈ। ਬਾਕੀ ਦੇਖੋ, ਜਦੋਂ ਕਿਰਾਏ ਵੱਧਦੇ ਨੇ, ਵਿਭਾਗਾਂ ਦੀ ਲੋੜ ਹੁੰਦੀ ਹੈ, ਡਰਾਈਵਰਾਂ ਨੂੰ ਤਨਖਾਹਾਂ ਦੇਣੀਆਂ ਵਾ, ਕੰਡਕਟਰਾਂ ਨੂੰ ਤਨਖਾਹਾਂ ਦੇਣੀਆਂ। ਆਪਾਂ ਹੀ ਕਈ ਵਾਰੀ ਫਿਰ ਕਹਿ ਦਿੰਦੇ ਬੱਸ ਟੁੱਟੀ ਜਾਣ ਡਈ ਹੈ ਜੀ, ਅੱਗੋਂ ਇਹ ਦੂਜੇ ਪਾਸੇ ਨੂੰ ਮੂੰਹ ਆ ਪਿੱਛੇ ਨੂੰ ਕਰਦੇ ਰਹੇ ਨਾ ਆਪਾਂ, ਉਹਦੇ ਇਹੀ ਨਤੀਜੇ ਸੀ। ਆਪਾਂ ਚਾਹੁੰਦੇ ਆ ਕਿ ਪੈਸੇ ਦੇਣੇ ਨਾ ਪੈਣ, ਬੱਸਾਂ ਨਵੀਆਂ ਮਿਲਣ। ਇਹ ਆਪਣੀ ਪਬਲਿਕ ਦੀ ਟਰਾਂਸਪੋਰਟ ਆ। ਇਹ ਇਹ ਸਰਕਾਰ ਕੀ ਹੁੰਦੀ, ਪਬਲਿਕ ਬੱਸਾਂ ਕਿਹਦੀਆਂ, ਇਹਨੂੰ ਆਪਾਂ ਪਬਲਿਕ ਪ੍ਰਾਪਰਟੀ ਚ ਕਹਿੰਦੇ ਆ, ਪਬਲਿਕ ਦੀਆਂ। ਜੇ ਪਬਲਿਕ ਕੋਈ ਰੁਪਈਆ ਦੋ ਰੁਪਈਏ ਵੱਧ ਦਊਗੀ ਤੇ ਬੱਸਾਂ ਮੇਨਟੇਨ ਹੋਣਗੀਆਂ ਤੇ ਬੱਸਾਂ ਚੰਗੇ ਸ਼ੌਕਰ ਹੋਣਗੇ, ਚੰਗੀਆਂ ਬੱਸਾਂ ਹੋਣਗੀਆਂ। ਇਹ ਥੋੜਾ ਵੀ ਟੁੱਟੀ ਬੱਸ 'ਚ ਬੈਠੇ ਜਾਂਦੇ, ਵੱਖੀਆਂ ਚੜ੍ਹਦੀਆਂ ਜਾਂਦੀਆਂ ਤੇ ਰੁਪਈਏ ਆਖੀਏ ਪੰਜ ਲੈ ਲਓ ਤੇ ਬਾਅਦ 'ਚ ਪੰਜ ਸੌ ਲਾਜ ਤੇ ਦੇ ਪਈਏ ਵੀ ਹੱਡੀ ਹਿੱਲ ਗਈ ਆ। ਠੀਕ ਹੈ ਨਾ? ਇਹਦੇ ਨਾਲੋਂ ਚੰਗਾ ਦੋ ਰੁਪਈਏ ਦਿੱਤੇ ਵੱਧ ਚੰਗੇ ਆ ਕਿ ਬੱਸਾਂ ਸਹੀ ਰਹਿਣ, ਸਾਡਾ ਰੋਡ ਸਹੀ ਰਹਿਣ ਤੇ ਜਿਹਦੇ ਨਾਲ ਸਾਨੂੰ ਜਿਹੜੀ ਸੁਵਿਧਾ ਰਹੇ।
ਐਮਐਲਏ ਸਾਹਿਬ, ਇੱਕ ਬੜੀ ਗੱਲ ਵੇਖਣ ਨੂੰ ਆਈ ਹੈ ਕਿ ਬੀਬੀਆਂ ਨੂੰ ਜਿਹੜਾ ਕਿਰਾਇਆ ਮਾਫ ਕੀਤਾ ਗਿਆ, ਕੰਡਕਟਰਾਂ ਵੱਲੋਂ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ।
ਉਹਦੇ ਬਾਰੇ ਕੁਝ ਕਹਿਣਾ ਚਾਹੋ?
ਦੇਖੋ, ਨੰਬਰ ਇੱਕ ਇਹ ਆ ਕਿ ਕੰਡਕਟਰ ਦੀ ਜਿਹੜੀ ਜੌਬ ਆ, ਉਹ ਪਹਿਲਾਂ ਹੀ ਬੜੀ ਟਫ ਆ। ਇੰਨੇ ਬੰਦਿਆਂ ਨਾਲ ਸਾਰਾ ਦਿਨ ਮੱਥਾ ਮਾਰਨਾ ਕੋਈ ਸੌਖਾ? ਪਰ ਜ਼ਰੂਰੀ ਨਹੀਂ ਵੀ ਤਾੜੀ ਇੱਕ ਹੱਥ ਨਾਲ ਵੱਜਦੀ ਆ। ਠੀਕ ਹੈ, ਸਾਡੀਆਂ ਭੈਣਾਂ ਨੂੰ ਵੀ ਸੰਯਮ ਰੱਖਣਾ ਚਾਹੀਦਾ। ਪਹਿਲਾਂ ਸਰਕਾਰ ਦਾ ਜਿਵੇਂ ਹੈਗਾ ਹੈ ਕੋਈ ਰੂਲ ਕਿ ਆਧਾਰ ਕਾਰਡ ਚਾਹੀਦਾ ਹੈ, ਤਾਂ ਵੇਖੋ ਕੰਡਕਟਰ ਨੇ ਉਸ ਚੀਜ਼ ਨੂੰ ਫੋਲੋ ਕਰਨਾ ਹੈ। ਜੇ ਹੁਣ ਇੱਕ ਬੱਸ ਪੂਰੀ ਭਰ ਗਈ ਆ, ਮਤਲਬ ਵਿੱਚ ਅੰਦਰ ਜਗ੍ਹਾ ਵੀ ਹੈ ਨਹੀਂ ਚੜ੍ਹਨ ਨੂੰ। ਮੈਂ ਇਹ ਮੈਂ ਆਪਣੀ ਅੱਖੀਂ ਇੱਕ ਘਟਨਾ ਵੇਖੀ, ਮੈਂ ਤੁਹਾਨੂੰ ਦੱਸਦਾ। ਕਪੂਰਥਲੇ ਵੱਲੋਂ ਬੱਸ ਆਉਣ ਡਈ, ਬੱਸ ਪੂਰੀ ਭਰੀ ਆ, ਮਤਲਬ ਕੋਈ ਉਹਦੇ ਵਿੱਚੋਂ ਨਹੀਂ, ਉਹਨਾਂ ਕਿਤੇ ਰੋਕੀ ਨਹੀਂ ਬੱਸ ਉੱਥੇ। ਬੱਸ ਪੂਰੀ ਫੁੱਲ ਆ, ਮਤਲਬ ਉਹਦੇ ਵਿੱਚ ਕੋਈ ਗੁੰਜਾਇਸ਼ ਹੀ ਹੈ ਨਹੀਂ। ਉਹ ਬੰਦਿਆਂ ਨੇ ਅੱਗੇ ਲਿਆ ਕੇ ਤੇ ਗੱਡੀ ਜਿਹੜੀ ਆ ਉਹ ਲਾ ਲਈ ਆ। ਕੰਡਕਟਰ ਨਾਲ ਰੌਲਾ ਪਾਉਣ ਲੱਗ ਪਏ ਵੀ ਤੂੰ ਉੱਥੇ ਕਿਉਂ ਨਹੀਂ ਰੋਕੀ। ਉਹ ਮੈਂ ਉਦਾਂ ਹੀ ਚੰਡੀਗੜ੍ਹ ਵੱਲੋਂ ਆਉਣ ਡਿਆ, ਚਲੋ ਵੇਖ ਕੇ ਅਸੀਂ ਰੋਕ ਗਏ, ਕਿਉਂਕਿ ਵੇਖੋ ਜੇ ਗੌਰਮੈਂਟ 'ਚ ਆ ਤਾਂ ਸਾਡਾ ਫਰਜ਼ ਹੈ, ਜੇ ਸਾਡੇ ਕਿਸੇ ਮੁਲਾਜ਼ਮ ਨੂੰ ਕੋਈ ਗੱਲਬਾਤ ਹੋ ਰਹੀ, ਸਾਡਾ ਫਰਜ਼ ਉੱਥੇ ਖੜਨਾ। ਕੀ ਗੱਲ ਹੋਈ ਆ, ਪੂਰਾ ਪਤਾ ਲੱਗਾ। ਉਹ ਕਹਿੰਦਾ, ਕੰਡਕਟਰ ਕਹਿੰਦਾ ਜੀ ਐਵੇਂ ਕਰ ਲਓ, ਮੈਂ ਕੱਲੀ ਕੱਲੀ ਸਵਾਰੀ ਲਾਹੁਣ ਲੱਗਾ, ਜੇ ਸਵਾਰੀਆਂ ਗਿਣ ਲਓ ਵੀ ਇਹ ਬੱਸ 'ਚ ਬਹਿੰਦੀਆਂ ਕਿੰਨੀਆਂ, ਜੇ ਉਹਦੇ ਨਾਲੋਂ ਵੱਧ ਸਵਾਰੀਆਂ ਨਾ ਨਿਕਲਣ ਤੇ ਸਾਰੀਆਂ ਸਵਾਰੀਆਂ ਕਹਿ ਦੇਣ ਵੀ ਅਸੀਂ ਬਾਰੀਆਂ ਤੱਕ ਨਹੀਂ ਲਮਕੇ, ਫਿਰ ਤੇ ਮੇਰਾ ਕਸੂਰ ਆ। ਮੈਂ ਲਮਕਾਉਣ ਵਾਸਤੇ ਵੀ ਗੱਡੀ ਖੜੀ ਕਰਨ ਨੂੰ ਤਿਆਰ ਆ, ਪਰ ਜੇ ਪਹਿਲਾਂ ਹੀ ਭਰੀ ਆ, ਹੁਣ ਮੈਂ ਕਿੱਥੇ ਬਣਾ, ਕਾਹਦੇ ਹੱਥ ਰੋਕਾਂ? ਉਤਰਨ ਵਾਲੀ ਕੋਈ ਸਵਾਰੀ ਨਹੀਂ ਹੈਗੀ। ਸੋ ਉੱਥੇ ਵੀ ਲੜਾਈ ਦਾ ਘਰ ਬਣ ਜਾਂਦਾ। ਸੋ ਮੈਂ ਚਾਹੁੰਦਾ ਕਿ ਕੰਡਕਟਰ ਵੀਰ ਵੀ ਤੇ ਸਾਡੀਆਂ ਭੈਣਾਂ ਵੀ, ਇਹ ਆਪਾਂ ਸਾਰੇ ਭੈਣ ਭਰਾਵਾਂ ਸੰਜਮ ਨਾਲ ਕੰਮ ਲਿਆ ਕਰੀਏ। ਇੱਕ ਲੰਘ ਗਈ ਹੈ, ਜੇ ਭਰੀ ਆ ਤੇ ਦੂਜੀ ਬੱਸ ਜਿਹੜੀ ਆ ਉਹ ਮਗਰ ਆ ਜਾਊਗੀ। ਸੋ ਜਿੱਥੇ ਵੀ ਇਹ ਪ੍ਰੇਮ ਨਾਲ ਗੱਲ ਹੋ ਜੇ, ਉਹਦੇ ਨਾਲ ਦੀ ਕੋਈ ਮਸਲੇ ਦਾ ਹੱਲ ਹੈ।
ਚਾਲੂ ਕੀਤੀ ਗਈ, ਇਹਦਾ ਰੂਟ ਕੀ ਹੈ ਤੇ ਟਾਈਮਿੰਗ ਪਲਾਨ ਕੀ ਕੀਤੀ ਗਈ ਹੈ?
ਦੇਖੋ ਜੀ, ਅਸੀਂ ਨਾ ਜਿਹੜੀ ਅ, ਪੰਜਾਬ ਸਰਕਾਰ ਦੇ ਹੁਕਮ ਮੁਤਾਬਕ ਤੇ ਟਰਾਂਸਪੋਰਟ ਮੰਤਰੀ ਸਾਹਿਬ ਦੇ ਤੇ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਬੱਸ ਸਰਵਿਸ ਸਟਾਰਟ ਕਰ ਰਹੇ ਹਾਂ ਪਿੰਡਾਂ ਨੂੰ ਸਹੂਲਤ ਦੇਣ ਲਈ। ਇਸ ਤੋਂ ਪਹਿਲਾਂ ਵੀ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਕਿ ਬੱਸਾਂ ਇਸ ਏਰੀਆ ਦੇ ਵਿੱਚ ਚਲਾਈਆਂ ਗਈਆਂ, ਸੱਤ ਬੱਸਾਂ ਤੇ ਪੱਟੀ ਤੇ ਤਰਨਤਾਰਨ ਡਿਪੋ ਵੱਲੋਂ। ਇਹ ਜਿਹੜੀ ਬੱਸ ਹੁਣ ਚਲਾਈ ਗਈ ਹੈ ਜੀ, ਇਹ ਤਰਨਤਾਰਨ ਤੋਂ ਸੱਤ ਵਜੇ ਚੱਲੇਗੀ। ਇਹਦਾ ਰੂਟ ਜਿਹੜਾ ਹੈਗਾ ਅੱਠ ਵਜੇ ਸੁਰ ਸਿੰਘ ਤੋਂ ਚੱਲੇਗੀ। ਇਸੇ ਤਰ੍ਹਾਂ ਹੀ ਇਸ ਇਹ ਕਵਰ ਕਰਦੀ ਕਰਦੀ ਇੱਕ ਦਿਨ ਦੇ ਵਿੱਚ ਦੋ ਸੌ ਤੀਹ ਕਿਲੋਮੀਟਰ ਕਵਰ ਕਰੇਗੀ ਤੇ ਦੋ ਦਿਨ ਦੀ ਰੋਟੇਸ਼ਨ ਹੈ ਜੀ। ਇਹਨੂੰ ਕਪੂਰਥਲੇ ਤੱਕ ਜੋੜਿਆ ਗਿਆ ਹੈ ਜੀ, ਕਿ ਤਾਂ ਕਿ ਅੱਗੇ ਵੀ ਜਿਵੇਂ ਇਹਨਾਂ ਨੇ ਕਿਹਾ ਐਮਐਲਏ ਸਾਹਿਬ ਨੇ ਕਿ ਇਹਦਾ ਰੂਟ ਜੇ ਅਸੀਂ ਐਕਸਟੈਂਡ ਕਰ ਦਈਏ, ਜਲੰਧਰ ਤੱਕ ਇਹਨੂੰ ਲੈ ਜਾਈਏ, ਤਾਂ ਕੀ ਇਹਦੇ ਵਿੱਚ ਇਹਦਾ ਵਿੱਤੀ ਜਿਹੜਾ ਲਾਭ ਹੈ ਵਧਾਇਆ ਜਾ ਸਕਦਾ ਹੈ? ਕਿਉਂਕਿ ਕਪੂਰਥਲੇ ਤੋਂ ਜਲੰਧਰ ਤੱਕ ਸਾਡੀ ਉੱਥੇ ਸ਼ਿਫਟਾਂ ਬਣੀਆਂ ਹੋਈਆਂ ਪ੍ਰਾਈਵੇਟ ਤੇ ਸਰਕਾਰੀ ਬੱਸਾਂ ਦੀਆਂ। ਜੇਕਰ ਅਸੀਂ ਇਹਨੂੰ ਕਪੂਰਥਲੇ ਤੋਂ ਜਲੰਧਰ ਕਰਾਂਗੇ ਤਾਂ ਸਾਡੀ ਬੱਸ ਨੂੰ ਹੋਰ ਵੀ ਵਿੱਤੀ ਜਿਹੜਾ ਫਾਇਦਾ ਹੋਏਗਾ। ਸਰਕਾਰ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਬੱਸ ਸਰਵਿਸ ਚਲਾਈ ਗਈ ਹੈ ਤੇ ਇਹਨੂੰ ਨਿਰਵਿਘਨ ਚਲਾਇਆ ਜਾਵੇਗਾ। ਤੇ ਇਹ ਇਹਦੇ ਵਿੱਚ ਜਿਹੜੇ ਪਿੰਡ ਕਵਰ ਕੀਤੇ ਗਏ ਆ ਜੀ, ਇਹਦੇ ਵਿੱਚ ਸੁਰ ਸਿੰਘ, ਭੂਰੇ, ਨੂਰਪੁਰ ਸ਼ੇਖ, ਮਨੋਚਹਿਲ ਛੋਟੀ, ਮਨੋਚਹਿਲ ਵੱਡੀ, ਡਾਲੇਕੇ, ਪਾਲਾ ਅਹ ਇਹ ਹੈਗਾ ਪਲਾਸੌਰ ਤੇ ਤਰਨਤਾਰਨ ਜੀ। ਇਹ ਪਿੰਡ ਪੱਧਰੀ ਕਰਾਂ, ਇਹ ਸਾਰੇ ਪਿੰਡ ਕਵਰ ਕਰਾਂਗੇ ਜੀ। ਤੇ ਇਹਦੇ ਉੱਤੇ ਸਟਾਫ ਵੀ ਅਸੀਂ ਬਹੁਤ ਵਧੀਆ, ਜਿਹੜਾ ਕਿ ਬਹੁਤ ਵਧੀਆ ਸਟਾਫ ਆ, ਉਹ ਡਿਪਿਊਟ ਕਰਾਂਗੇ। ਜਿਸ ਤਰ੍ਹਾਂ ਤੁਸੀਂ ਕੁਐਸਚਨ ਕੀਤਾ ਸੀਗਾ ਕਿ ਅ, ਜਿਹੜੀਆਂ ਭੈਣਾਂ ਜਾਂ ਆਪਣੀਆਂ ਬੀਬੀਆਂ ਚੜ੍ਹਦੀਆਂ, ਉਹਨਾਂ ਨਾਲ ਮਿਸਬਿਹੇਵ ਕੀਤਾ ਜਾਂਦਾ। ਵੈਸੇ ਤਾਂ ਐਮਐਲਏ ਸਾਹਿਬ ਨੇ ਸਾਰਾ ਕੁਝ ਕਲੀਅਰ ਕਰਤਾ, ਫਿਰ ਵੀ ਉਹਦੇ ਵਿੱਚ ਸਰਕਾਰ ਦੇ ਇਹ ਦਿਸ਼ਾ ਨਿਰਦੇਸ਼ ਹੈ ਕਿ ਇੱਕ ਡਿਪਾਰਟਮੈਂਟ ਬਣਾਇਆ ਗਿਆ, ਆਨਲਾਈਨ ਸ਼ਿਕਾਇਤ ਜਿਹੜੀ ਪੋਰਟਲ ਟਰਾਂਸਪੋਰਟ ਡਿਪਾਰਟਮੈਂਟ ਤੇ ਵੀ ਕੀਤੀ ਜਾ ਸਕਦੀ ਹੈ। ਜੇਕਰ ਕਿਸੇ ਵੀ ਜਾਂ ਮਹਿਲਾ ਜਾਂ ਲੇਡੀ ਸਵਾਰੀ ਨਾਲ ਮਿਸਬਿਹੇਵ ਕੀਤਾ ਜਾਂਦਾ ਹੈ, ਤਾਂ ਉਸ ਦੇ ਉੱਤੇ ਆਨਲਾਈਨ ਹੀ ਜਾ ਕੇ ਸ਼ਿਕਾਇਤ ਕੀਤੀ ਜਾ ਸਕਦੀ ਹੈ। ਜਨਰਲ ਮੈਨੇਜਰਾਂ ਦੇ ਨੰਬਰ ਵੀ ਡਿਸਪਲੇ ਕੀਤੇ ਗਏ ਆ, ਆਨਲਾਈਨ ਨੰਬਰ ਵੀ ਹੈਗੇ ਆ। ਤੁਸੀਂ ਸਾਨੂੰ ਸ਼ਿਕਾਇਤ ਜਿਹੜੀ WhatsApp ਤੇ ਵੀ ਭੇਜ ਸਕਦੇ ਹੋ।